ਲਓ ਜੀ, ਹਾਜ਼ਰ ਹੈ ਚੱਜ ਦਾ ਵਿਚਾਰ।
ਟਹਿਣਾ ਸਾਹਿਬ, ਇੱਕ ਚਾਹ ਵਾਲੀ ਕੁੜੀ ਦਾ ਬਹੁਤ ਰੌਲਾ ਪਿਆ ਹੋਇਆ ਪਿਛਲੇ ਕੁਝ ਕੁ ਦਿਨਾਂ ਤੋਂ। ਇੱਕ ਵੀਡੀਓ ਵਾਇਰਲ ਹੋਈ ਸੀ ਇੰਟਰਨੈਟ ਦੇ ਉੱਪਰ, ਜਿਹਦੇ ਵਿੱਚ ਇਹ ਦੇਖਿਆ ਜਾ ਰਿਹਾ ਸੀ ਕਿ ਇੱਕ ਬੱਚੀ ਜਿਹੜੀ ਕਿ ਇੱਕ ਰਈਏ ਦੇ ਵਿੱਚ, ਇੱਕ ਪੁਲ ਦੇ ਥੱਲੇ ਉਹ ਚਾਹ ਵੇਚਣ ਦਾ ਕੰਮ ਕਰ ਰਹੀ ਹੈ ਔਰ ਇਹ ਗੱਲ ਸਾਹਮਣੇ ਆਈ ਸੀ ਕਿ ਬੱਚੀ ਦਾ ਇਹ ਕਹਿਣਾ ਸੀ ਕਿ ਮੇਰਾ ਬਾਪ ਜਿਹੜਾ ਉਹ ਨਸ਼ੇੜੀ ਸੀ, ਜਿਸ ਤੋਂ ਬਾਅਦ ਦੇ ਵਿੱਚ ਉਹਦੀ ਮੌਤ ਹੋ ਗਈ ਤੇ ਹੁਣ ਮੈਂ ਮਿਹਨਤ ਕਰਕੇ ਤੇ ਆਪਣਾ ਗੁਜ਼ਾਰਾ ਕਰ ਰਹੀ ਹਾਂ। ਜਿਸ ਤੋਂ ਬਾਅਦ ਦੇ ਵਿੱਚ Mandeep Singh Manna ਹੋਰੀ ਵੀ ਉਸ ਕੁੜੀ ਦੇ ਕੋਲ ਪਹੁੰਚੇ ਸੀ, ਉਹਨਾਂ ਨੇ 1 ਲੱਖ ਰੁਪਏ ਦੀ ਮਦਦ ਉਸ ਕੁੜੀ ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਦੇ ਵਿੱਚ ਇੱਕਦਮ ਇਸ ਸਾਰੀ ਖਬਰ ਦੇ ਵਿੱਚ ਮੋੜ ਆਇਆ ਤੇ ਖਬਰ ਇਹ ਸਾਹਮਣੇ ਆ ਗਈ ਕਿ ਉਸ ਕੁੜੀ ਦਾ ਬਾਪ ਜ਼ਿੰਦਾ ਹੈ, ਅੰਮ੍ਰਿਤਧਾਰੀ ਸਿੱਖ ਹੈ, ਪੂਰੇ ਗੁਰਸਿੱਖ ਹੈਗੇ ਨੇ ਉਹ ਔਰ ਉਹਨਾਂ ਦਾ ਇਹ ਕਹਿਣਾ ਸੀ, ਉਹ ਬਹੁਤ ਭਾਵੁਕ ਹੋਏ, ਉਹਨਾਂ ਦਾ ਇਹ ਕਹਿਣਾ ਸੀ ਵੀ ਮੈਨੂੰ ਸਰਾਸਰ ਬਦਨਾਮ ਕੀਤਾ ਜਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਆਪਦੀ ਮਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਤੇ ਇਹ ਸਾਰਾ ਕੁਝ ਝੂਠ ਹੈ, ਹਨਾ। ਹੁਣ ਉਸ ਤੋਂ ਬਾਅਦ ਚ ਇੰਟਰਨੈਟ ਦੇ ਉੱਪਰ ਇੰਨਾ ਜ਼ਿਆਦਾ ਰੌਲਾ ਪੈ ਗਿਆ, ਇੰਨਾ ਜ਼ਿਆਦਾ ਰੌਲਾ ਪੈ ਗਿਆ ਉਸ ਕੁੜੀ ਦਾ, ਕੋਈ ਕੁਝ ਲਿਖੀ ਜਾਂਦਾ, ਕੋਈ ਕੁਝ ਲਿਖੀ ਜਾਂਦਾ, ਮਾਮਲਾ ਬਹੁਤ ਉਲਝ ਗਿਆ ਇਹ।
ਦੇਖੋ, ਪਹਿਲੀ ਗੱਲ ਤਾਂ ਹਰਮਨ ਜੀ ਇਹ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਚੌਥੇ ਕੁ ਦਿਨ ਸਾਨੂੰ ਕੋਈ ਨਾ ਕੋਈ ਨਵਾਂ ਵਿਸ਼ਾ ਚਾਹੀਦਾ ਹੁੰਦਾ ਜਿਹਨੂੰ ਅਸੀਂ ਗਾਲਾਂ ਕੱਢ ਸਕੀਏ, ਜਿਹਨੂੰ ਅਸੀਂ ਪੰਜਾਬ ਦਾ ਬਹੁਤ ਵੱਡਾ ਮੁੱਦਾ ਦੱਸ ਸਕੀਏ, ਜਦ ਕਿ ਪੰਜਾਬ ਦਾ ਮੁੱਦਾ ਨਹੀਂ ਹੁੰਦਾ, ਕਿਸੇ ਵਿਅਕਤੀ ਵਿਸ਼ੇਸ਼ ਦਾ ਮੁੱਦਾ ਸੀ। ਕਹਿੰਦੇ ਜੀ ਪੰਜਾਬੀਆਂ ਨੂੰ ਬਦਨਾਮ ਕਰ ਦਿੱਤਾ, ਤੇ ਪੰਜਾਬੀ ਤਾਂ ਕੱਲਾ ਕੱਲਾ ਸਾਰੇ ਜਾਣੇ ਆਪਾਂ ਇੱਜ਼ਤ ਬਣਾਉਣ ਵਾਲੇ ਕੰਮ ਕਰਦੇ ਹਾਂ। ਉਸ ਕੁੜੀ ਨੇ ਜੋ ਬੋਲਿਆ, ਉਹਨੇ ਜਾਣੇ 'ਚ ਬੋਲਿਆ ਜਾਂ ਅਣਜਾਣੇ 'ਚ ਬੋਲਿਆ, ਉਹਨੇ ਝੂਠ ਬੋਲਿਆ ਜਾਂ ਉਹਨੂੰ ਜਾਣਕਾਰੀ ਹੀ ਇੰਨੀ ਸੀ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਪਰ Mandeep Singh Manna ਹੋਰਾਂ ਨੇ ਗੱਲ ਕਹੀ ਹੈ ਵੀ ਜੋ ਕੁਝ ਮਾਂ ਨੇ ਸਿਖਾਇਆ ਕੁੜੀ ਨੇ ਉਹ ਬੋਲਤਾ। ਇੰਨੇ ਲੰਮੇ ਸਮੇਂ ਤੋਂ ਅੱਡ ਅੱਡ ਰਹਿੰਦੇ ਆ, ਹੋ ਸਕਦਾ ਮਾਂ ਨੇ ਇਹ ਗੱਲ ਕਹੀ ਹੋਵੇ ਵੀ ਭਾਈ ਤੇਰਾ ਪਿਓ ਮਰ ਗਿਆ ਤੇ ਇਹਨੇ ਇਹ ਕਹਿਤਾ, ਪਰ ਉਹ ਕਹਿੰਦਾ ਲੱਖ ਰੁਪਈਆ ਮੈਂ ਦੇ ਕੇ ਆਇਆ, ਤੁਹਾਡੇ ਢਿੱਡ ਦੁਖਦੇ ਆ ਜਾਂ ਮੈਂ ਤੁਹਾਡੇ ਕੋਲੋਂ ਲੈ ਕੇ ਦੇ ਕੇ ਆਇਆ, ਮੇਰੀ ਮਰਜ਼ੀ ਮੈਂ ਅੱਗ ਲਾ ਕੇ ਸੇਕਾਂ ਧੂਣੀ, ਤੁਹਾਨੂੰ ਕੀ ਆ?
ਸਹੀ।
ਕਈ ਲੋਕ ਕਰੀ ਜਾਂਦੇ ਆ, ਲਓ ਜੀ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਚਾਹ ਜਿਹੜੀ ਇੱਕ ਕੱਪ 1 ਲੱਖ ਰੁਪਈਏ ਚ ਮੰਨੇ ਨੂੰ ਮਿਲਿਆ।
ਜੀ।
ਉਹ ਤਾਂ ਜਾ ਕੇ ਕੁੜੀ ਦੇ ਬਾਪ ਨੂੰ ਵੀ ਲੱਖ ਰੁਪਈਆ ਦੇ ਆਇਆ, ਤੁਸੀਂ ਕੀ ਦਿੱਤਾ ਗਾਲਾਂ ਤੋਂ ਬਿਨਾਂ? ਆਪਾਂ ਨੂੰ ਕੀ ਆ? ਨਾ ਤਾਂ Mandeep Singh Manna ਨਿਆਣਾ ਤੇ ਨਾ ਹੀ ਅਸੀਂ ਤੇ ਮੀਡੀਆ ਦਾ ਇੱਕ ਹਿੱਸਾ। ਪਰ ਮੀਡੀਆ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ ਵੀ ਭਾਈ ਆਪਾਂ ਹਰ ਗੱਲ ਨੂੰ ਪੜੋਲ ਬਣਾ ਕੇ ਨਾ ਪੇਸ਼ ਕਰੀਏ। ਇਹ ਉਹਨਾਂ ਦਾ ਪਰਿਵਾਰਕ ਨਿੱਜੀ ਮਸਲਾ। ਪੰਜਾਬ ਇਦਾਂ ਨਹੀਂ ਲੁੱਟਿਆ ਜਾਂਦਾ, ਪੰਜਾਬ ਨੂੰ ਬਦਨਾਮ ਕਰ ਦਿੱਤਾ ਹੈ, ਇਹ ਤਾਂ ਜੀ ਝੂਠ ਬੋਲ ਬੋਲ ਕੇ ਪੰਜਾਬ ਤੋਂ ਪੈਸੇ ਉਗਰਾਉਣੇ ਚਾਹੁੰਦੇ ਸਨ। ਇਹ ਹਰ ਗੱਲ ਨੂੰ ਬਹੁਤ ਵਧਾ ਚੜਾ ਕੇ ਪੇਸ਼ ਕਰਨ ਦੀ ਲੋੜ ਨਹੀਂ।
ਦੇਖੋ, ਜਿੱਥੋਂ ਤੱਕ ਤਾਂ ਪੈਸੇ ਉਗਰਾਉਣ ਵਾਲੀ ਗੱਲ ਆ ਨਾ ਟਹਿਣਾ ਸਾਹਿਬ, ਨਾ ਇਹ ਪਹਿਲਾ ਮਾਮਲਾ ਸੀ। ਮੈਂ ਇਹ ਨਹੀਂ ਕਹਿ ਰਹੀ ਕਿ ਪੈਸੇ ਉਗਰਾਉਣ ਦੇ ਲਈ ਇਹ ਸਾਰਾ ਕੁਝ ਹੋਇਆ, ਪਰ ਵੈਸੇ ਜੇ ਆਪਾਂ 1 ਮਿੰਟ ਲਈ ਮੰਨ ਵੀ ਲਈਏ, ਨਾ ਇਹ ਪਹਿਲਾ ਮਾਮਲਾ ਸੀ ਤੇ ਨਾ ਹੀ ਅਖੀਰਲਾ ਸੀ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਨੇ ਪੈਸੇ ਉਗਰਾਏ ਨੇ ਤੇ ਇਸ ਤੋਂ ਬਾਅਦ ਚ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਸਾਹਮਣੇ ਆਉਣਗੇ ਜਿਹੜੇ ਝੂਠ ਤੂਫਾਨ ਬੋਲਣਗੇ ਤੇ ਬਹੁਤ ਕੁਝ ਕਰਨਗੇ। ਗੱਲ ਇਹ ਹੈ, ਜਿੱਥੋਂ ਤੱਕ ਇਹ ਗੱਲ ਆ ਵੀ ਜਿਨ੍ਹਾਂ ਨੇ ਪੈਸੇ ਦਿੱਤੇ ਹਨਾ, ਵੀ ਅਗਲੇ ਬੰਦੇ ਨੇ ਜੇ ਦਿੱਤੇ ਤੇ ਸਹੀ ਗੱਲ ਆ ਵੀ ਕਿਸੇ ਨੂੰ ਇਹਦੇ ਨਾਲ ਕੀ ਦਿੱਕਤ ਆ, ਉਹ ਚਾਹੇ ਜਿਹਨੂੰ ਆਪਾਂ ਆਮ ਹੀ ਪੰਜਾਬੀ ਚ ਕਹਿੰਦੇ ਭਾਵੇਂ ਕਾਲੇ ਚੋਰ ਨੂੰ ਦਈਏ, ਭਾਵੇਂ ਕਿਤੇ ਦਈਏ, ਵੀ ਆਪਾਂ ਨੂੰ ਕੀ ਲੈਣਾ ਦੇਣਾ ਵੀ ਕੋਈ ਪੈਸੇ ਦੇ ਆਇਆ ਤੇ ਦੇ ਆਇਆ।
ਮੈਨੂੰ ਨਾ ਮੰਨੇ ਬਾਈ ਦੇ ਨਾਲ ਮੇਰੀ ਗੱਲ ਹੋਈ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਬਾਈ ਗੱਲ ਇਹ ਆ ਮੈਂ ਤਾਂ ਕੁੜੀ ਨੂੰ ਪੈਸੇ ਦੇ ਕੇ ਆਇਆ ਤੇ ਮੈਨੂੰ ਕੋਈ ਅਫਸੋਸ ਨਹੀਂ, ਮੈਨੂੰ ਕੋਈ ਵੀ ਇਸ ਗੱਲ ਦੇ ਉੱਤੇ ਗਿਲਾ ਨਹੀਂਗਾ ਵੀ ਮੈਂ ਪੈਸੇ ਕਿਉਂ ਦੇ ਬੈਠਾ। ਮੈਂ ਯਾਰ ਹਾਲਾਤ ਦੇਖ ਕੇ ਦਿੱਤੇ ਨਾ, ਉਹ ਤਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਪਰਿਵਾਰ ਨਾਲ ਕਿਵੇਂ ਹੈ, ਝੂਠ ਬੋਲਿਆ ਹੈ, ਸੱਚ ਬੋਲਿਆ, ਉਹ ਬਾਅਦ ਦੀਆਂ ਗੱਲਾਂ। ਪਰ ਇੱਥੇ ਤਾਂ ਇਹ ਤਾਂ ਨਹੀਂ ਨਾ ਵੀ ਵੈਸੇ ਤਾਂ ਕੁੜੀ ਰਹਿੰਦੀ ਬੰਗਲੇ ਦੇ ਵਿੱਚ, ਤਾਂ ਇੱਥੇ ਸਿਰਫ ਪੈਸੇ ਜੇ ਇਕੱਠੇ ਕਰਨ ਦੇ ਲਈ ਇੱਥੇ ਚਾਹ ਦਾ ਖੋਖਾ ਜਿਹਾ ਲਾ ਲਿਆ। ਉਹ ਕਹਿੰਦੇ ਵੀ ਬੜੇ ਲੋਕਾਂ ਨੇ ਇਹ ਗੱਲ ਕਹੀ ਸੀ ਤੈਨੂੰ ਪੈਸੇ ਦੇਵਾਂਗੇ, ਹੁਣ ਕਹਿੰਦੇ ਲੈ ਇਹ ਤਾਂ ਝੂਠ ਬੋਲਦੀ ਆ, ਤੁਸੀਂ ਸਾਰੇ ਸੱਚੇ ਹੋ ਹਨਾ। ਉਹ ਕਹਿੰਦੇ ਮੈਨੂੰ ਕੋਈ ਸਮੱਸਿਆ ਹੀ ਨਹੀਂ ਜਾਨੋ, ਮੈਂ ਤਾਂ ਇਸ ਕੁੜੀ ਨੂੰ ਰੇਹੜੀ ਵੀ ਬਣਾ ਕੇ ਦੇਵਾਂਗਾ ਜੇ ਨਾ ਕਿਸੇ ਨੇ ਦਿੱਤੀ ਤਾਂ।
ਨਾਲ ਜੀ। ਹੂੰ
ਉਹ ਕਹਿੰਦੇ ਇੱਕ ਬੰਦੇ ਨੇ ਕਿਹਾ ਸੀ 50,000 ਰੁਪਇਆ ਲੱਗੂਗਾ ਰੇਹੜੀ ਤੇ ਮੈਂ ਤੈਨੂੰ ਦੇਊਂ, ਪਰ ਜਦੋਂ ਇਹੋ ਜਿਹੀਆਂ ਖਬਰਾਂ ਆਉਣ ਲੱਗੀਆਂ ਵੀ ਭਾਈ ਕੁੜੀ ਝੂਠ ਬੋਲਦੀ ਹੈ, ਉਹਨੇ ਪੈਸੇ ਨਹੀਂ ਦਿੱਤੇ, ਉਹ ਕਹਿੰਦਾ ਮੈਂ ਦੇਊਂ।
ਹੂੰ ਦੇਖੋ, ਗੱਲ ਇਹ ਹੈ, ਪਹਿਲੀ ਗੱਲ ਤਾਂ ਕਿਸੇ ਨੂੰ ਝੂਠ ਬੋਲਣਾ ਨਹੀਂ ਚਾਹੀਦਾ, ਜੋ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ ਰੱਖਣਾ ਚਾਹੀਦਾ। ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਇੰਨਾ ਭੋਲਾ ਨਹੀਂ ਹੈ ਤੇ ਕੋਈ ਵੀ ਗੱਲ ਲੁਕੀ ਨਹੀਂ ਰਹਿੰਦੀ, ਸੱਚ ਸਾਹਮਣੇ ਆ ਹੀ ਜਾਂਦਾ ਹੈ ਨਾ। ਪਰ ਦੂਜੀ ਗੱਲ ਇਹ ਹੈ ਟਹਿਣਾ ਸਾਹਿਬ, ਹੁਣ ਨਾ ਮੈਂ ਵੇਖ ਰਹੀ ਸੀ ਸੋਸ਼ਲ ਮੀਡੀਆ ਦੇ ਉੱਪਰ ਨਾ ਕੁਝ ਇੱਕ ਲੋਕ ਜਿਹੜੇ ਨੇ ਉਸ ਕੁੜੀ ਦੀਆਂ ਵੀਡੀਓਜ਼ ਵਾਇਰਲ ਕਰ ਰਹੇ ਨੇ। ਰੀਲਾਂ ਰੂਲਾਂ ਬਣਾਉਣ ਦਾ ਸ਼ੌਂਕ ਅੱਜ ਕੱਲ੍ਹ ਸਾਰਿਆਂ ਨੂੰ ਹੈ, ਹਨਾ, ਪਰ ਲੋਕ ਉਹਦੀਆਂ ਰੀਲਾਂ ਉਹਦੀਆਂ ਉਹ ਵਾਇਰਲ ਕਰ ਉੱਤੇ ਲਿਖ ਰਹੇ, ਆਹ ਚੱਕੋ ਜੀ ਚਾਹ ਵਾਲੀ ਕੁੜੀ, ਆਹ ਵੇਖੋ ਜੀ ਕੀ ਕਰਦੀ ਹੈ। ਵੀ ਆਪਾਂ ਆਹ ਕੰਮ ਨਾ ਕਰਿਆ ਕਰੀਏ।
ਆਪਦੇ ਨਿਆਣੇ ਕਾਬੂ ਆਉਂਦੇ ਆਪਣੇ ਤੋਂ? ਆਪਦੇ ਨਿਆਣਿਆਂ ਨੂੰ ਕਦੇ ਰੋਕ ਸਕੇ ਆ ਵੀ ਭਾਈ ਰੀਲ ਨਾ ਬਣਾਓ, ਪੁੱਠੇ ਸਿੱਧੇ ਗਾਣੇ ਨਾ ਗਾਓ? ਆਪਾਂ ਹਰ ਗੱਲ ਦੂਜੇ ਦੇ ਉੱਤੇ ਕਿਉਂ ਥੋਪਦੇ ਆ? ਤੇ ਦੂਜੀ ਗੱਲ ਇਹ ਆ ਵੀ ਜਦੋਂ ਆਪਾਂ ਦੇਣਾ ਕੁਝ ਨਹੀਂ, ਜਦੋਂ ਆਪਾਂ ਦਿੱਤਾ ਕੁਝ ਨਹੀਂ, ਸਾਨੂੰ ਤਾਂ ਗੱਲ ਕਰਨ ਦਾ ਅਧਿਕਾਰ ਹੀ ਨਹੀਂਗਾ।
ਸਹੀ।
ਤੁਸੀਂ ਉੱਥੇ ਜਾਓ ਤੇ ਜੇ ਹੋਰ ਥਾਵਾਂ ਤੇ ਖੜਦੇ ਹੋ, ਉੱਥੋਂ ਦੀ ਥਾਂ ਦੇ ਉੱਤੇ ਉਸ ਕੁੜੀ ਕੋਲੋਂ ਚਾਹ ਦਾ ਪਿਆਲਾ ਪੀ ਲਓ, 10-15 ਰੁਪਏ ਦਾ ਹੋਊਗਾ, ਫਿਰ ਕੀ ਆ।
ਹੂੰ
ਮੰਨੇ ਬਾਈ ਨੇ ਜੋ ਕੀਤਾ ਬਹੁਤ ਵਧੀਆ ਕੀਤਾ, ਤੇ ਤਮਾਸ਼ਬੀਨਾਂ ਨੂੰ ਬੇਨਤੀ ਆ ਵੀ ਭਾਈ ਤਮਾਸ਼ਾ ਹੁਣ ਕਿਸੇ ਹੋਰ ਗੱਲ ਤੇ ਕਰਿਓ।
ਜੀ, ਬਿਲਕੁਲ ਸਹੀ।
ਲਓ ਜੀ।